ਸਰਬੱਤ ਖਾਲਸਾ 'ਚ ਥਾਪੇ ਗਏ jathedar ਭਾਈ ਧਿਆਨ ਸਿੰਘ ਮੰਡ ਨਾਲ ਅੱਜ ਫਿਰੋਜ਼ਪੁਰ 'ਚ ਅਕਾਲ ਤਖ਼ਤ ਸਾਹਿਬ ਦੇ jathedar giani kuldeep singh gargaj ਨੇ ਮੁਲਾਕਾਤ ਕੀਤੀ। ਇਸ ਦੌਰਾਨ jathedar kuldeep singh gargaj ਨੇ ਧਿਆਨ ਸਿੰਘ ਮੰਡ ਦਾ ਹਾਲ ਜਾਣਿਆ। jathedar giani kuldeep singh gargaj ਨੇ ਕਿਹਾ ਕਿ ਧਿਆਨ ਸਿੰਘ ਮੰਡ ਦੀ ਪਿਛਲੇ ਦਿਨੀਂ ਸਿਹਤ ਨਾ ਠੀਕ ਹੋਣ ਕਾਰਨ ਅੱਜ ਉਹਨਾਂ ਦਾ ਹਾਲ ਚਾਲ ਜਾਣਿਆ। jathedar gargaj ਨੇ ਅੱਗੇ ਕਿਹਾ ਕਿ ਇਹਨਾਂ ਦੇ ਪਰਿਵਾਰ ਨੇ ਸਿੱਖ ਕੌਮ ਲਈ ਸ਼ਹਾਦਤਾਂ ਦਿੱਤੀਆਂ ਨੇ। ਢੱਡਰੀਆਂ ਵਾਲਿਆਂ ਨੂੰ ਮਾਫੀ ਦੇਣ ਦੇ ਉੱਪਰ ਬੋਲਦੇ ਉਹਨਾਂ ਨੇ ਕਿਹਾ ਕਿ ਸਭ ਸਿੱਖ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਸਮਰਪਿਤ ਨੇ ਤੇ ਉਹਨਾਂ ਦੀ ਛਤਰ ਛਾਇਆ ਨੂੰ ਮੰਨਦੇ ਨੇ ਤੇ ਮੰਨਦੇ ਰਹਾਂਗੇ।
ਦੇਖੋ, ਭਾਈ ਧਿਆਨ ਸਿੰਘ ਜੀ, ਇਹਨਾਂ ਦਾ ਜਿਹੜਾ ਪਰਿਵਾਰ ਆਪਾਂ ਸਾਰੇ ਜਾਣਦੇ ਹਾਂ ਕਿ ਸ਼ਹੀਦ ਪਰਿਵਾਰ ਆ। ਇਹਨਾਂ ਦੇ ਤਿੰਨ ਭਰਾ ਕੌਮ ਦੇ ਲਈ ਸ਼ਹੀਦ ਹੋਏ ਔਰ ਮੈਂ ਪਹਿਲਾਂ ਵੀ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ ਜੀ, ਮੇਰੀ ਸਾਂਝ ਹੈ ਇਹਨਾਂ ਨਾਲ। ਇਹ ਪਿਛਲੇ ਦਿਨੀ ਕਾਫੀ ਬਿਮਾਰ ਹੋਏ ਸੀ ਔਰ ਇਹਨਾਂ ਨੂੰ ਸਟੰਟ ਪਏ ਆ। ਸਾਨੂੰ ਸਾਡੇ ਗੁਰੂ ਨੇ ਸਿਧਾਂਤ ਦਿੱਤਾ ਵਾ, ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਤਾਂ ਜੋ ਗੁਰੂ ਦਾ ਸਿਧਾਂਤ ਆ ਉਹਦੇ ਮੁਤਾਬਕ ਮੈਂ ਅੱਜ ਭਾਈ ਸਾਹਿਬ ਜੀ ਦਾ ਇੱਥੇ ਪਤਾ ਲੈਣ ਆਇਆ। ਇੱਕ ਸਰਸਰੀ ਆਪਾਂ ਵੀ ਸਾਰੇ ਸਮਾਜ 'ਚ ਰਹਿੰਦੇ ਹਾਂ, ਸਮਾਜਿਕ ਪ੍ਰਾਣੀ ਹਾਂ, ਸਾਡੀ ਜਾਣ ਪਛਾਣ 'ਚੋਂ ਕੋਈ ਬਿਮਾਰ ਹੋ ਜੇ ਆਪਾਂ ਉਹਨਾਂ ਦਾ ਪਤਾ ਲੈਣ ਆਉਂਦੇ ਹਾਂ ਜੀ। ਤੋ ਮੇਰਾ ਅੱਜ ਇੱਥੇ ਆਉਣ ਦਾ ਮਕਸਦ ਇਹੋ ਹੀ ਆ ਵੀ ਇਹਨਾਂ ਦੀ ਸਿਹਤ ਦਾ ਪਤਾ ਲੈਣ ਆਇਆ। ਮੈਂ ਗੁਰੂ ਅੱਗੇ ਅਰਦਾਸ ਵੀ ਕਰਦਾ ਕਿ ਪਾਤਸ਼ਾਹ ਨੇ ਇਹਨਾਂ ਨੂੰ ਤੰਦਰੁਸਤੀ ਦਿੱਤੀ ਆ ਤੇ ਹੋਰ ਜ਼ਿਆਦਾ ਤੰਦਰੁਸਤੀ ਦੇਣ। ਮੇਰਾ ਜੋ ਹਰ ਥਾਂ 'ਤੇ ਇੱਕੋ ਹੀ ਗੱਲ ਆ, ਅਸੀਂ ਸਾਰੇ ਅਨੰਦਪੁਰ ਸਾਹਿਬ ਦੇ ਵਾਸੀ ਹਾਂ ਨਾ ਤੇ ਸਾਡੀ ਕੌਮੀਅਤ ਇੱਕ ਆ। ਸਾਡੇ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆ, ਮਾਤਾ ਸਾਹਿਬ ਕੌਰ ਜੀ ਆ, ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣ ਵਾਲੇ ਹਾਂ। ਇਸ ਕਰਕੇ ਅਸੀਂ ਇੱਕ ਕੌਮ ਤੇ ਭਰਾ ਵਾਂ ਆਪਸ ਵਿੱਚ। ਉਸ ਭਰਾਤਰੀ ਭਾਵ ਦੇ ਤਹਿਤ ਅੱਜ ਮੈਂ ਭਾਈ ਸਾਹਿਬ ਜੀ ਦਾ ਪਤਾ ਲੈਣ ਆਇਆ ਤੇ ਮੈਂ ਗੁਰੂ ਅੱਗੇ ਅਰਦਾਸ ਕਰਦਾ ਕਿ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਇਹੋ ਹੀ ਆਪਣਾ ਮਕਸਦ।
jathedar ਜੀ, ਜਿਸ ਤਰੀਕੇ ਨਾਲ ਬਾਬਾ ਢੱਡਰੀਆਂ ਵਾਲੇ ਨੂੰ ਮਾਫੀ ਦਿੱਤੀ ਗਈ ਹੈ, ਲੱਗਦਾ ਹੈ ਕਿ ਸਿੱਖ ਪੰਥ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਇੱਕ ਛੱਤ ਦੇ ਥੱਲੇ ਇਕੱਠਾ ਹੋਣ ਜਾ ਰਿਹਾ, ਤਾਂ ਹੀ ਅੱਜ ਇੱਧਰ ਫੇਰੀ ਆਈ ਹੈ ਕੁਛ ਕਿਤੇ ਨਾ ਕਿਤੇ।
ਦੇਖੋ ਜੀ, ਪੰਥ ਹਮੇਸ਼ਾ ਹੀ ਅਕਾਲ ਤਖਤ ਸਾਹਿਬ ਤੋਂ ਧੁਰੇ ਤੋਂ ਟੁੱਟ ਕੋਈ ਕਿਵੇਂ ਟੁੱਟ ਸਕਦਾ? ਧੁਰਾ ਸ਼੍ਰੀ ਅਕਾਲ ਤਖਤ ਸਾਹਿਬ ਆ ਸਿੱਖਾਂ ਦਾ। ਔਰ ਮੈਂ ਪਹਿਲਾਂ ਵੀ ਕਿਹਾ ਕਿ ਅਸੀਂ ਸਾਰੇ ਆਪਸ ਦੇ ਵਿੱਚ ਇੱਕ ਕੌਮ ਆ, ਸਿੱਖ ਭਰਾ ਵਾਂ। ਇਸ ਕਰਕੇ ਪੰਥ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਨੂੰ ਮੰਨਦਾ ਮੰਨਦਾ ਰਹੂਗਾ। ਜਿਹੜੀ ਸਾਡੀ ਲਹਿਰ ਆ, ਖੁਆਰ ਹੋਏ ਸਭ ਮਿਲेंगे। ਮੈਂ ਪਿੰਡਾਂ 'ਚ ਗਿਆ, ਮੈਂ ਰਾਤੀ ਇੱਧਰ ਜਲਾਲਾਬਾਦ ਸੀ, ਮੈਨੂੰ ਕਾਫੀ ਮੁੰਡੇ, ਪਤਿਤ ਮੁੰਡੇ ਮਿਲੇ, ਸਿੱਖਾਂ ਦੇ ਹੀ ਆ। ਉਹਨਾਂ 'ਤੇ ਮੈਨੂੰ ਕੋਈ ਭਾਵਨਾ 'ਤੇ ਸ਼ੱਕ ਨਹੀਂ ਆ, ਪਰ ਮੈਂ ਇਹ ਚਾਹੁੰਦਾ ਵਾਂ ਕਿ ਉਹਨਾਂ ਦੇ ਸਿਰਾਂ 'ਤੇ ਦਸਤਾਰਾਂ ਆਉਣ, ਸੋਹਣੀਆਂ ਖੁੱਲ੍ਹੇ ਦਾੜੇ ਆਉਣ, ਪਤਾ ਲੱਗੇ ਵੀ ਸਰਦਾਰ ਤੁਰਿਆ ਆਉਂਦਾ ਈ। ਤੋ ਆਖਰ ਸਾਨੂੰ ਸਾਰਿਆਂ ਨੂੰ ਗੁਰੂ ਨਾਲ ਹੀ ਜੁੜਨਾ ਪੈਣਾ। ਗੁਰੂ ਨਾਲ ਜੁੜਨ ਦੇ ਆਪਣੇ ਉਪਰਾਲੇ ਆ ਤੇ ਉਸੇ ਤਹਿਤ ਹੀ ਆਪਾਂ ਹਰ ਥਾਂ ਤੇ
ਪੀਲੀਭੀਤ ਦੇ ਵਿੱਚ ਬਾਬਾ ਜੀ ਜਿਹੜਾ 2-2 ਲੱਖ
ਬਾਕੀ ਇੱਧਰ ਗੱਲ ਕਰੋ।
ਅਲੱਗ ਤੋਂ ਇੱਕ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।